ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਆ ਫਰੈਂਡ। ਤੇ ਇੱਥੇ ਨਾ ਮੈਨੇ ਆਪਣੀ ਇਹ ਸ਼ਰਟ ਸਟਿਚ ਕੀਤੀ ਸੀਗੀ ਤੇ ਇਹਦੇ ਤੇ ਨਾ ਮੈਨੇ ਅੱਜ ਨਵੇਂ ਤਰੀਕੇ ਨਾਲ ਲਗਾਈ ਸੀਗੀ ਲੈਸ, ਉਹ ਮੈਂ ਤੁਹਾਨੂੰ ਦਿਖਾਉਂਦੀ ਸੀਗੀ। ਤੇ ਇਹ ਕਿਵੇਂ ਲੱਗੀ ਹੈ, ਇਹ ਮੈਂ ਤੁਹਾਨੂੰ ਅੱਗੇ ਅੱਗੇ ਵੀਡੀਓ ਵਿੱਚ ਦੱਸਾਂਗੀ ਤੇ ਪਲੀਜ਼ ਫੁੱਲ ਵਾਚ ਕਰਨਾ ਵੀਡੀਓ ਨੂੰ। ਜਿਹੜੇ ਚੈਨਲ ਤੇ ਨਵੇਂ ਆਏ ਹੋ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਆ ਦੇਖੋ, ਐਵੇਂ ਕਰਕੇ ਮੈਨੇ ਆਪਣੀ ਜਿਹੜੀ ਸ਼ਰਟ ਇਹ ਸਟਿਚ ਕੀਤੀ ਹੈ ਤੇ ਅੱਜ ਮੈਨੇ ਲੈਸ ਜਿਹੜੀ ਨਵੇਂ ਜਿਹੇ ਤਰੀਕੇ ਨਾਲ ਲਗਾਈ ਹੈ ਤੇ ਇਹਦੇ ਤੇ ਇਹ ਮੈਨੇ ਹਲਕਾ ਜਿਹਾ ਐਵੇਂ ਦੇਖੋ ਗਲਾ ਡਿਜ਼ਾਈਨ ਕੀਤਾ। ਇਹ ਜਦੋਂ ਕੋਈ ਮੇਰਾ ਆਪਣਾ ਸੂਟ ਹੁੰਦਾ ਨਾ, ਤਾਂ ਮੈਂ ਬਹੁਤ ਜ਼ਿਆਦਾ ਕਨਫਿਊਜ਼ ਹੋ ਜਾਂਦੀ ਹਾਂ ਸੱਚੀ ਡਿਜ਼ਾਈਨ ਉਹ ਕਰਨ ਨੂੰ, ਹੈ ਨਾ। ਪਰ ਮੈਂ ਐਵੇਂ ਹੀ ਬਣਾ ਲਿਆ ਸੀਗਾ। ਪਹਿਲਾਂ ਕੋਟ ਕਾਲਰ ਸੋਚਿਆ ਸੀਗਾ ਮੈਨੇ, ਮੈਂ ਕਿਹਾ ਚਲੋ ਛੱਡ, ਮੈਂ ਕਿਹਾ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ ਫਿਰ ਬੰਦ ਗਲੇ 'ਚ। ਤੇ ਆਹ ਦੇਖੋ, ਹੈ ਨਾ, ਐਵੇਂ ਕਰਕੇ ਦੇਖੋ ਲੈਸ ਦੀ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ। ਤੇ ਇਹ ਮੈਨੇ ਜਿਹੜੀ ਲੈਸ ਹੈ ਬਿਨਾਂ ਕੱਪੜਾ ਕਟਿੰਗ ਕਰਕੇ ਲਗਾਈ ਹੈ ਤੇ ਆ ਪਿੱਛੋਂ ਦੇਖੋ ਇਹਦੀ ਫਿਨਿਸ਼ਿੰਗ, ਆ ਦੇਖੋ ਐਵੇਂ ਕਰਕੇ, ਹੈ ਨਾ। ਦੇਖੋ ਕੱਟੀ ਨਹੀਂ ਹੈਗੀ ਬਿਲਕੁਲ ਵੀ, ਕੋਈ ਧਾਗਾ ਨਿਕਲਣ ਦਾ ਡਰ ਨਹੀਂ ਹੈਗਾ ਇਹਦਾ। ਤੇ ਇਹ ਮੈਂ ਤੁਹਾਨੂੰ ਦੱਸਾਂਗੀ, ਆਪਾਂ ਵੀਡੀਓ ਦੇ ਵਿੱਚ ਅੱਗੇ ਅੱਗੇ ਬਣੇ ਰਹਿਣਾ ਵੀ ਕਿਵੇਂ ਕਰਕੇ ਲਗਾਈ ਹੈ ਮੈਨੇ ਇਹ। ਬਹੁਤ ਸੋਹਣੀ ਲੱਗੀ ਹੈ ਇਹ ਤੇ ਕਟਿੰਗ ਕਰਨ ਦੀ ਲੋੜ ਨਹੀਂ। ਬਾਅਦ ਚ ਕੀ ਹੁੰਦਾ, ਆਪਾਂ ਬਣਾ ਦਿੰਨੇ ਆ ਤੇ ਧਾਗੇ ਫਿਰ ਬਾਅਦ ਚ ਨਿਕਲ ਹੀ ਜਾਂਦੇ ਨੇ ਥੋੜੇ ਟਾਈਮ ਬਾਅਦ, ਇੰਟਰਲੋਕ ਕਰਨ ਤੋਂ ਬਾਅਦ ਵੀ ਫਿਰ ਨਿਕਲ ਜਾਂਦੇ ਹੁੰਦੇ ਨੇ। ਠੀਕ ਹੈ ਜੀ। ਤੇ ਇੱਕ ਆਹ ਸ਼ਰਟ ਹੈ, ਇਹਦੀ ਹੁਣ ਮੈਂ ਲੈਸ ਲੈ ਕੇ ਆਉਣੀ ਹੈ। ਇਹ ਵੀ ਮੈਂ ਹੁਣ ਬਣਾਉਣਾ ਸੂਟ, ਇਹ ਵੀ ਮੈਂ ਹੁਣ ਮਤਲਬ ਕਿ ਕਾਫੀ ਮੇਰੇ ਸੂਟ ਨੇ ਜਿਹੜੇ ਆਪਣੇ ਨੇ, ਉਹ ਕਟਿੰਗ ਕਰ ਕਰਕੇ ਰੱਖੇ ਪਏ ਨੇ, ਹੁਣ ਇਹਨਾਂ ਦੀ ਵਾਰੀ ਆ ਗਈ ਹੈ। ਤੇ ਬਾਕੀ ਹੁਣ ਕਸਟਮਰਾਂ ਦਾ ਕੰਮ ਵੀ ਹੁਣ ਆਉਣਾ ਸ਼ੁਰੂ ਹੋ ਗਿਆ, ਜਿਵੇਂ ਵਰਤਾਂ ਦੇ ਹੋ ਗਏ, ਵਰਤਾਂ ਦਾ ਸੂਟ ਵੀ ਮੈਂ ਲੈ ਆਈ ਹਾਂ ਤੇ ਉਹ ਵੀ ਮੈਂ ਤੁਹਾਡੇ ਨਾਲ ਅੱਗੇ ਅੱਗੇ ਸ਼ੇਅਰ ਕਰਾਂਗੀ ਆਉਣ ਵਾਲੀ ਵੀਡੀਓ ਦੇ ਵਿੱਚ। ਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ ਲੈਸ ਆਪਾਂ ਨੇ ਕਿਵੇਂ ਲਗਾਈ ਹੈ, ਬਣੇ ਰਹਿਣਾ ਆਪਣੀ ਵੀਡੀਓ ਦੇ ਵਿੱਚ। ਤੇ ਆ ਦੇਖੋ ਜੀ, ਇੱਥੇ ਮੈਨੇ ਇਹ ਲੈਸ ਹੈ ਜਿਹੜੀ ਇਹ ਮਤਲਬ ਕਿ ਸੈਂਟਰ ਲਾਈਨ ਲਗਾ ਕੇ ਨਾ, ਜਿੱਥੇ ਆਪਾਂ ਨੇ ਲੈਸ ਲਗਾਉਣੀ, ਜਿੱਥੇ ਆਪਾਂ ਕੱਪੜਾ ਕਟਿੰਗ ਕਰਦੇ ਆ ਨਾ, ਉਵੇਂ ਆਪਾਂ ਨੇ ਨਿਸ਼ਾਨ ਲਗਾ ਲੈਣਾ, ਪਰ ਆਪਾਂ ਨੇ ਕੱਪੜਾ ਨਹੀਂ ਕਟਿੰਗ ਕਰਨਾ। ਫਿਰ ਆਪਾਂ ਨੇ ਲੈਸ ਦੇ ਦੋਨੇ ਕਿਨਾਰਿਆਂ ਦੇ ਉੱਤੇ ਸੀਨ ਲਗਾ ਲੈਣੀ ਹੈ। ਆ ਦੇਖੋ ਐਵੇਂ ਕਰਕੇ, ਹੈ ਨਾ। ਪਹਿਲਾਂ ਮੈਨੂੰ ਮਤਲਬ ਕਿ ਹੈ ਨਹੀਂ ਸੀਗਾ ਕਿ ਮੈਂ ਵੀਡੀਓ ਬਣਾਉਣੀ ਹੈ, ਫਿਰ ਮੇਰੇ ਦਿਮਾਗ 'ਚ ਆਇਆ ਵੀ ਚਲੋ ਵੀਡੀਓ ਸ਼ੂਟ ਕਰ ਲੈਂਦੇ ਵੀ ਕਿਸੇ ਨਾ ਕਿਸੇ ਭੈਣ ਦੇ ਚਲੋ ਕੰਮ ਆ ਜੂਗੀ। ਐਵੇਂ ਕਰਕੇ ਮੈਨੇ ਦੇਖੋ ਦੋਨੇ ਸਾਈਡਾਂ ਤੇ ਇਹ ਜਿਹੜੀ ਸਿਲਾਈ ਹੈ ਲਗਾ ਲਈ ਹੈ।
ਤੇ ਇਹ ਜਿਹੜੀ ਸਿਲਾਈ ਹੈ ਨਾ,
ਐਨ ਆਪਾਂ ਨੇ ਫਿਨਿਸ਼ਿੰਗ ਨਾਲ ਹੀ ਲਗਾਉਣੀ ਹੈ, ਬਿਲਕੁਲ ਹੀ ਵੀ ਆਪਾਂ ਨੇ ਯਾਨੀ ਕਿ ਇੱਧਰ ਉੱਧਰ ਨਹੀਂ ਲਗਾਉਣੀ ਹੈਗੀ। ਜਿਹੜਾ ਯਾਨੀ ਕਿ ਮਾਰਜਨ ਦਿੱਤਾ ਹੁੰਦਾ ਲੈਸ ਦਾ, ਉਸੇ ਉੱਪਰ ਆਪਾਂ ਨੇ ਸਿਲਾਈ ਲਗਾਉਣੀ ਹੈ ਇਹ ਬਿਲਕੁਲ ਐਨ ਫਿਨਿਸ਼ਿੰਗ ਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਨੇ ਦੇਖੋ ਇੰਜ ਕਰਕੇ ਆਪਾਂ ਨੇ ਕੱਪੜਾ ਮੋੜ ਲੈਣਾ ਜਿੱਥੇ ਆਪਾਂ ਨੇ ਸਿਲਾਈ ਲੱਗੀ ਸੀਗੀ, ਤੇ ਜਿਹੜੀ ਸਿਲਾਈ ਲੱਗੀ ਸੀਗੀ ਉਸੇ ਸਿਲਾਈ ਦੇ ਉੱਪਰ ਆਪਾਂ ਨੇ ਦੁਬਾਰੇ ਫੇਰ ਸਿਲਾਈ ਲਗਾਉਣੀ ਹੈ। ਦੇਖੋ ਇੰਜ ਕਰਕੇ ਆਪਾਂ ਨੇ ਮੋੜ ਲਿਆ, ਜਿਹੜਾ ਆਪਣਾ ਘੇਰਾ ਹੁੰਦਾ ਕੱਪੜਾ, ਇਹ ਮੋੜ ਕੇ ਆਪਾਂ ਨੇ ਐਵੇਂ ਰੱਖ ਲੈਣਾ ਦੇਖੋ। ਤੇ ਬਿਲਕੁਲ ਵੀ ਆਪਾਂ ਨੇ ਝੋਲ ਝੂਲੇ 'ਚ ਕੁਛ ਵੀ ਨਹੀਂ ਪਾਉਣਾ ਹੈਗਾ, ਐਨ ਫਿਨਿਸ਼ਿੰਗ ਨਾਲ ਲਗਾਉਣੀ ਹੈ। ਹੌਲੀ ਲਗਾ ਲਿਓ, ਆਰਾਮ ਨਾਲ ਲਗਾ ਲਿਓ, ਹੈ ਨਾ, ਜੇ ਆਪਾਂ ਫਸਟ ਟਾਈਮ ਲਗਾ ਰਹੇ ਹਾਂ ਤੇ ਬਿਲਕੁਲ ਐਨ ਫਿਨਿਸ਼ਿੰਗ ਨਾਲ ਲਗਾਉਣੀ ਹੈ, ਕਿਉਂਕਿ ਜਿਹੜੀ ਲੈਸ ਦੀ ਆਊਗੀ ਉਹ ਅੰਦਰ ਫਿਨਿਸ਼ਿੰਗ ਆਊਗੀ, ਉਹ ਇਸੇ ਸਿਲਾਈ ਨੇ ਹੀ ਦੇਣੀ ਹੈ। ਅਗਰ ਇਹੀ ਥੋੜ੍ਹੀ ਜਿਹੀ ਆਪਣੇ ਤੋਂ ਅੰਦਰ ਬਾਹਰ ਹੋ ਗਈ ਨਾ, ਤਾਂ ਸਾਰੀ ਲੈਸ ਵਿੰਗੀ ਟੇਢੀ ਜਿਹੀ ਫਿਰ ਨਜ਼ਰ ਆਊਗੀ, ਹੈ ਨਾ, ਘੱਟ ਵੱਧ ਜਿਹੀ ਨਜ਼ਰ ਆਊਗੀ। ਆ ਦੇਖੋ, ਐਵੇਂ ਕਰਕੇ ਆਪਾਂ ਨੇ ਲਗਾ ਲੈਣੀ ਹੈ ਤੇ ਨਾਲ ਦੀ ਨਾਲ ਆਪਾਂ ਚੈੱਕ ਵੀ ਕਰਦੇ ਰਹਾਂਗੇ ਵੀ ਆਪਣੀ ਸਿਲਾਈ ਠੀਕ ਆ ਰਹੀ ਹੈ। ਠੀਕ ਹੈ ਜੀ, ਐਵੇਂ ਕਰਕੇ ਆਪਾਂ ਨੇ ਲੈਸ ਇਹ ਲਗਾ ਲੈਣੀ ਹੈ। ਇੱਕ ਵਾਰੀ ਆਪਾਂ ਨੇ ਇਸ ਸਾਈਡ ਲਗਾ ਲੈਣੀ ਹੈ ਤੇ ਫਿਰ ਦੂਜੀ ਸਾਈਡ ਫੇਰ ਆਪਾਂ ਨੇ ਐਵੇਂ ਲਗਾ ਲੈਣੀ ਹੈ। ਆਪਾਂ ਨੇ ਦੋ ਸਿਲਾਈਆਂ ਲਗਾਈਆਂ ਸੀਗੀ ਨਾ, ਦੋਨੇ ਸਿਲਾਈਆਂ ਨੂੰ ਆਪਾਂ ਨੇ ਐਵੇਂ ਕੱਪੜਾ ਮੋੜ ਕੇ ਲਗਾਉਣੀ ਹੈ। ਮੈਨੂੰ ਲੱਗਦਾ ਸ਼ਾਇਦ ਮੈਂਨੇ ਇੱਕੋ ਹੀ ਸਿਲਾਈ ਦਿਖਾਈ ਹੈ, ਹੈ ਨਾ। ਐਵੇਂ ਆਪਾਂ ਨੇ ਦੂਜੀ ਵਾਰੀ ਲਗਾਉਣੀ ਹੈ ਜਿੱਥੇ ਆਪਾਂ ਨੇ ਦੂਜੀ ਸਿਲਾਈ ਲਗਾਈ ਹੈ। ਤੇ ਐਵੇਂ ਤੁਸੀਂ ਸਿਲਾਈ ਲੈਸ ਲਗਾਓਗੇ ਤੇ ਐਨ ਕੋਈ ਮਤਲਬ ਕਿ ਇੰਟਰਲੋਕ ਕਰਨ ਦੀ ਲੋੜ ਨਹੀਂ। ਅੱਛਾ ਜੀ, ਕੱਪੜਾ ਕਈ ਵਾਰੀ ਆਪਣਾ ਮਹਿੰਗਾ ਹੁੰਦਾ, ਆਪਾਂ ਲੈਸਾਂ ਲਗਾ ਲੈਂਦੇ ਹਾਂ, ਕਟਿੰਗ ਕਰ ਲੈਂਦੇ ਹਾਂ ਤੇ ਫਿਰ ਬਾਅਦ 'ਚ ਉਹ ਫਿਨਿਸ਼ਿੰਗ ਜਿਹੜੀ ਹੁੰਦੀ ਆ, ਥੋੜ੍ਹੇ ਟਾਈਮ ਬਾਅਦ ਕੱਪੜਾ ਜਦੋਂ ਆਪਾਂ ਸੂਟ ਸਾਟ ਧੋਂਦੇ ਹਾਂ, ਹੈ ਨਾ, ਉਹ ਧਾਗੇ ਵਗੈਰਾ ਚਾਹੇ ਜਿੰਨੀ ਮਰਜ਼ੀ ਆਪਾਂ ਇੰਟਰਲੋਕ ਕਰ ਲਈਏ, ਫਿਰ ਵੀ ਨਿਕਲ ਜਾਂਦੇ ਨੇ। ਤੇ ਐਵੇਂ ਆਪਾਂ ਜੇ ਲੈਸ ਲਗਾਵਾਂਗੇ ਤਾਂ ਬਹੁਤ ਸੋਹਣੀ ਤੇ ਫਿਨਿਸ਼ਿੰਗ ਨਾਲ ਆਉਂਦੀ ਹੈ ਤੇ ਗ੍ਰੇਸਫੁੱਲ ਬਣਦਾ ਐਨ ਪੂਰਾ, ਆਪਣਾ ਸੂਟ ਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ। ਆ ਦੇਖੋ, ਐਵੇਂ ਕਰਕੇ ਤੇ ਐਨ ਵਧੀਆ ਲੱਗ ਰਹੀ ਸੀਗੀ। ਮੈਂ ਚੈੱਕ ਕਰ ਰਹੀ ਸੀਗੀ ਕਿਉਂਕਿ ਨਾ ਮੇਰੀ ਲੈਸ ਦਾ ਨਾ ਜਿਹੜਾ ਮਾਰਜਨ ਸੀਗਾ ਨਾ ਥੋੜ੍ਹਾ ਜਿਹਾ ਕੁ, ਥੋੜ੍ਹਾ ਜਿਹਾ ਕਹਿੰਦੀ, ਮੈਂ ਕਹਿੰਦੀ ਜਮਾਂ ਹੀ ਜ਼ੀਰੋ ਮਾਰਜਨ ਦਿੱਤਾ ਹੋਇਆ ਸੀਗਾ। ਉਹਦੇ ਕਰਕੇ ਥੋੜ੍ਹੀ ਜਿਹੀ ਸਿਲਾਈ ਮੈਨੂੰ ਐਂ ਲੱਗਦਾ ਸੀਗਾ ਵੀ ਬਾਹਰ ਨਾ ਆ ਜਾਵੇ, ਸ਼ੋਅ ਨਾ ਹੋਣ ਲੱਗ ਜਾਵੇ। ਆ ਦੇਖੋ, ਇੰਝ ਕਰਕੇ ਆਪਣੇ ਦੂਜੀ ਵਾਰੀ ਫੇਰ ਦੂਜੀ ਸਿਲਾਈ ਤੇ ਆਪਾਂ ਨੇ ਐਵੇਂ ਸਿਲਾਈ ਲਗਾਉਣੀ House wife ਨੇ ਜਿਹੜੀਆਂ ਕੰਮ ਸ਼ੁਰੂ ਕਰ ਲਿਆ ਬੁਟੀਕ ਦਾ, ਹੈ ਨਾ, ਪਰ ਉਹਨਾਂ ਨੂੰ ਟਾਈਮ ਨਹੀਂ ਮਿਲ ਰਿਹਾ ਹੈਗਾ, ਘਰ ਦੇ ਕੰਮਾਂ 'ਚ ਫੁਰਸਤ ਹੀ ਨਹੀਂ ਮਿਲਦੀ ਹੈਗੀ।
ਜਿਹੜੀਆਂ ਮੇਰੀਆਂ ਭੈਣਾਂ ਨੇ, ਹੈ ਨਾ,
ਘਰ ਦੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ, ਬੱਚੇ ਹੋ ਗਏ, ਘਰ ਹੋ ਗਏ, ਪਰ ਟਾਈਮ ਨਹੀਂ ਮਿਲ ਰਿਹਾ ਤੇ ਕੰਮ ਵੀ ਚਲੋ ਉਹਨਾਂ ਨੂੰ ਆਉਂਦਾ, ਵਧੀਆ ਆਉਂਦਾ। ਤਾਂ ਦੇਖੋ, ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਆਪਣਾ ਜਿਹੜਾ ਸਰੀਰ ਹੁੰਦਾ, ਇਹੀ ਆਪਾਂ ਨੂੰ ਥੋੜ੍ਹਾ ਕੁ ਕੰਮ ਕਰਨ ਨਹੀਂ ਦਿੰਦਾ ਹੈਗਾ। ਜਿਹੜਾ ਦਿਮਾਗ ਹੁੰਦਾ ਹੈ ਨਾ, ਦਿਮਾਗ ਤਾਂ ਕਹਿੰਦਾ ਆਪਾਂ ਨੂੰ ਵੀ ਚਲੋ, ਹਾਲਾਂਕਿ ਨਾ ਸਰੀਰ ਨਹੀਂ ਆਪਣਾ ਥੱਕਿਆ ਹੁੰਦਾ ਜਿੰਨਾ ਆਪਣਾ ਦਿਮਾਗ ਥੱਕ ਜਾਂਦਾ। ਆਪਣੀ ਜਿਹੜੀ ਸੋਚ ਹੁੰਦੀ ਹੈ, ਸੋਚ ਹੀ ਦੇਖੋ ਆਪਣੇ ਸਰੀਰ ਨੂੰ ਥਕਾਵਟ ਦੇ ਦਿੰਦੀ ਹੈ, ਯਾਨੀ ਕਿ ਥਕਾ ਦਿੰਦੀ ਹੈ। ਤੇ ਆਪਾਂ ਨੂੰ ਆਪਣਾ ਮਾਇੰਡ ਆਪਾਂ ਨੂੰ ਫਰੈਸ਼ ਰੱਖਣਾ ਚਾਹੀਦਾ, ਮੋਟੀਵੇਟ ਹੋ ਕੇ ਰਹਿਣਾ ਚਾਹੀਦਾ। ਜਿਹੜੀ ਸੁਸਤੀ ਹੁੰਦੀ ਹੈ ਉਹ ਨਹੀਂ ਪਾਉਣੀ ਚਾਹੀਦੀ ਹੈਗੀ। ਆਪਣੇ ਦਿਮਾਗ 'ਤੇ ਇਹ ਗੱਲ ਨਹੀਂ ਲੈ ਕੇ ਆਉਣੀ ਚਾਹੀਦੀ ਵੀ ਹਾਏ ਮੈਨੇ ਤਾਂ ਇੰਨਾ ਕੰਮ ਕਰ ਲਿਆ, ਮੈਂ ਤਾਂ ਥੱਕ ਗਈ ਹਾਂ, ਹੈ ਨਾ, ਵੀ ਹੁਣ ਮੈਂ ਇਹ ਕਿਵੇਂ ਕਰਾਂ। ਇਹੋ ਜਿਹੀ ਗੱਲ ਆਪਾਂ ਨੂੰ ਨਹੀਂ ਸੋਚਣੀ। ਜਿਹੜਾ ਆਪਣਾ ਕੰਮ ਪਿਆ ਹੁੰਦਾ ਉਹਦੇ ਵੱਲ ਆਪਾਂ ਨੂੰ ਸੋਚਣਾ ਚਾਹੀਦਾ ਵੀ ਮੈਨੇ ਆਹ ਜਿਹੜਾ ਕੰਮ ਹੈ ਇਹ ਮੈਨੇ ਕਰਨਾ ਹੀ ਕਰਨਾ, ਅੱਜ ਮੈਨੇ ਇਹ ਜਿਹੜਾ ਸੂਟ ਹੈ ਇਹ ਕਟਿੰਗ ਕਰਨਾ ਹੀ ਕਰਨਾ, ਕਿਸੇ ਨਾ ਕਿਸੇ ਹਾਲ 'ਚ ਸ਼ਾਮ ਤੱਕ ਮੈਨੇ ਇਹ ਸਟਿਚ ਕਰਨਾ ਹੀ ਕਰਨਾ, ਹੈ ਨਾ। ਤਾਂ ਦੇਖੋ, ਜਿਹੜੀ ਆਲਸ ਹੈਗੀ ਹੈ, ਜਿਹੜੀ ਸੁਸਤੀ ਹੁੰਦੀ ਹੈ, ਤਾਂ ਇਹ ਆਪਾਂ ਨੂੰ ਛੱਡਣੀ ਹੀ ਪੈਣੀ ਹੈ। ਇਹ ਆਪਣੇ ਆਪ ਤਾਂ ਦੇਖੋ ਹੁੰਦੀ ਨਹੀਂ ਹੈਗੀ, ਸਾਰੇ ਆਪਣੇ ਦਿਮਾਗ ਦੀ ਉਹੀ ਖੇਡ ਹੁੰਦੀ ਹੈ, ਦਿਮਾਗ ਦੀ ਗੱਲ ਹੁੰਦੀ ਹੈ। ਜੇ ਆਪਾਂ ਦਿਮਾਗ 'ਤੇ ਇਹ ਗੱਲ ਲੈ ਕੇ ਆਉਂਦੇ ਹਾਂ ਵੀ ਹਾਏ ਵੀ ਮੇਰਾ ਤਾਂ ਕਰਨ ਨੂੰ ਮਨ ਨਹੀਂ ਕਰ ਰਿਹਾ ਹੈਗਾ, ਵੀ ਜਾਂ ਮੇਰਾ ਤਾਂ ਸਰੀਰ ਥਕਾਵਟ ਹੋ ਗਿਆ, ਜਾਂ ਮੈਨੂੰ ਥਕਾਵਟ ਹੋ ਗਈ ਹੈ। ਹਾਂਜੀ, ਥਕਾਵਟ ਤਾਂ ਹੋ ਵੀ ਜਾਂਦੀ ਹੈ, ਚਲੋ ਮੰਨਿਆ, ਪਰ ਮੈਨੂੰ ਲੱਗਦਾ ਵੀ ਅੱਧੇ ਘੰਟਾ ਆਪਾਂ ਨੂੰ ਬਹੁਤ ਹੁੰਦਾ ਹੈ ਨਾ ਥੋੜ੍ਹੇ ਕੁ ਰੈਸਟ ਕਰਨ ਲਈ। ਸਿਰਫ ਆਪਾਂ ਨੇ ਰੈਸਟ ਹੀ ਕਰਨੀ ਹੁੰਦੀ ਹੈ, ਸੋਣਾ ਤਾਂ ਦੇਖੋ ਹੁੰਦਾ ਨਹੀਂ ਗਾ, ਸੋਣਾ ਤਾਂ ਆਪਾਂ ਨੂੰ ਰਾਤ ਨੂੰ ਹੀ ਹੁੰਦਾ। ਅੱਧਾ ਘੰਟਾ ਬਹੁਤ ਹੁੰਦਾ ਰੈਸਟ ਲਈ, ਚਾਹ ਪੀ ਲਓ, ਅੱਧਾ ਘੰਟਾ ਪੈ ਜਾਓ, ਹੈ ਨਾ।
ਮਾਇੰਡ ਫਰੈਸ਼ ਹੋ ਜਾਂਦਾ। ਉਸ ਤੋਂ ਬਾਅਦ ਫਿਰ ਆਪਾਂ ਨੂੰ ਆਪਣੇ ਕੰਮ 'ਤੇ ਲੱਗ ਜਾਣਾ ਚਾਹੀਦਾ। ਜੇ ਆਪਾਂ ਸੋਚੀ ਜਾਵਾਂਗੇ ਹਾਏ ਵੀ ਮੈਂ ਤਾਂ ਅੱਜ ਇੰਨਾ ਕੰਮ ਕਰ ਲਿਆ, ਮੈਂ ਤਾਂ ਐਂ ਹੋ ਗਈ, ਵਾਹ ਹੋ ਗਈ, ਇਹੋ ਜਿਹੀ ਗੱਲਾਂ ਤਾਂ ਫਿਰ ਦੇਖੋ ਕਦੇ ਵੀ ਨਹੀਂ ਫਿਰ ਮਤਲਬ ਕਿ ਇਹੋ ਜਿਹਾ ਜਿਹੜਾ ਬੰਦਾ ਹੁੰਦਾ ਇਹੋ ਜਿਹੀ ਗੱਲਾਂ ਸੋਚੀ ਜਾਂਦਾ ਹੁੰਦਾ, ਉਹ ਕਦੇ ਨਹੀਂ ਫਿਰ ਛੇਤੀ ਛੇਤੀ ਆਪਣੇ ਜੀਵਨ 'ਚ ਸਫਲ ਹੁੰਦਾ ਹੈਗਾ, ਕਾਮਯਾਬੀ ਨਹੀਂ ਛੇਤੀ ਛੇਤੀ ਪਾਉਂਦਾ ਹੈਗਾ। ਤਾਂ ਜਿਹੜੀਆਂ ਆਪਣੀਆਂ ਮੇਰੀਆਂ ਭੈਣਾਂ ਨੇ ਹੈ ਨਾ, ਕੋਈ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਉਹਨਾਂ ਨੂੰ ਥੋੜ੍ਹਾ ਬਹੁਤਾ ਕੰਮ ਆ ਰਿਹਾ, ਕੁਛ ਕੁ ਨਹੀਂ ਆਉਂਦਾ ਹੈਗਾ, ਤਾਂ ਤੁਸੀਂ YouTube 'ਤੇ ਜਾ ਕੇ ਕੁਛ ਵੀ ਤੁਸੀਂ ਸਰਚ ਕਰੋਗੇ, ਉੱਥੇ ਤੁਸੀਂ ਸਿੱਖ ਸਕਦੇ ਹੋ ਕੁਛ ਵੀ ਹੈ। ਅੱਜ ਕੱਲ੍ਹ YouTube 'ਤੇ ਇਹੋ ਜਿਹਾ ਕੋਈ ਕੰਮ ਨਹੀਂ ਹੈਗਾ ਜਿਹੜਾ ਆਪਾਂ ਨਹੀਂ ਸਿੱਖ ਸਕਦੇ ਹੈਗੇ। ਠੀਕ ਹੈ ਜੀ, ਤੁਸੀਂ ਉੱਥੇ ਸਰਚ ਕਰੋ, ਉੱਥੇ ਤੁਹਾਨੂੰ ਸਾਰਾ ਕੁਛ ਆਪੇ ਆਪ ਨਿਕਲ ਕੇ ਆ ਜਾਊਗਾ।
ਤੇ ਆ ਦੇਖੋ ਜੀ, ਇੱਥੇ ਆਪਣੀ ਦੇਖੋ ਲੈਸਾਂ ਲੱਗ ਗਈਆਂ ਨੇ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰ ਦੇਵਾਂਗੇ। ਇਹਦੇ ਉੱਤੇ ਇੱਕ ਵੀ ਤੁਹਾਨੂੰ ਜਿਹੜੀ ਸਿਲਾਈ ਹੈ ਨਜ਼ਰ ਨਹੀਂ ਆਊਗੀ, ਹੈ ਨਾ, ਉੱਪਰਲੀ ਸਾਈਡ ਬਿਲਕੁਲ ਵੀ ਨਹੀਂ ਨਜ਼ਰ ਆਊਗੀ ਤੇ ਐਨ ਫਿਨਿਸ਼ਿੰਗ ਨਾਲ ਇਹ ਲੱਗੀ ਹੈ। ਤੁਸੀਂ ਵੀ ਇਦਾਂ ਕਰਕੇ ਆਪਣੇ ਸੂਟ ਨੂੰ ਲੈਸ ਲਗਾਓ, ਠੀਕ ਹੈ ਜੀ। ਤੇ ਜਿਹੜੀਆਂ ਮੇਰੀਆਂ ਭੈਣਾਂ ਹੈ ਨਾ ਕੰਮ ਕਰਨਾ ਚਾਹੁੰਦੀਆਂ ਨੇ YouTube 'ਤੇ ਹੈ ਨਾ, ਤੁਸੀਂ ਸਿੱਖੋ YouTube 'ਤੇ। ਕੋਈ ਵੀ ਤੁਸੀਂ ਕੰਮ ਹੈ ਜਿਹੜਾ ਤੁਹਾਨੂੰ ਥੋੜ੍ਹੀ ਬਹੁਤ ਤੁਹਾਡੇ 'ਚ ਕੋਈ ਕਮੀ ਪੇਸ਼ੀ ਹੈ, ਉਹ ਤੁਸੀਂ YouTube 'ਤੇ ਆ ਕੇ ਦੂਰ ਕਰ ਸਕਦੇ ਹੋ, ਠੀਕ ਹੈ ਜੀ। ਆ ਦੇਖੋ ਤੇ ਆਪਣਾ ਸੂਟ ਹੋ ਗਿਆ ਕੰਪਲੀਟ। ਅੱਜ ਮੈਨੇ ਆਪਣਾ ਡਿਊਟੀ ਤੋਂ ਆਉਂਦੇ ਸਾਰ ਹੀ ਸਿਰਫ 10-15 ਮਿੰਟ ਰੈਸਟ ਕੀਤੀ। ਮੈਂ ਕਿਹਾ ਮੈਨੇ ਹੁਣ ਆਪਣਾ ਸੂਟ ਬਣਾਉਣਾ ਹੀ ਬਣਾਉਣਾ, ਕਿਉਂਕਿ ਇਸ ਤੋਂ ਬਾਅਦ ਦੇਖੋ ਹੁਣ ਤਿਉਹਾਰ ਜਿਵੇਂ ਸ਼ੁਰੂ ਹੋ ਗਏ ਨੇ, ਕਸਟਮਰਾਂ ਦੇ ਸੂਟ ਆਉਣੇ ਸ਼ੁਰੂ ਹੋ ਗਏ ਨੇ। ਫਿਰ ਮੇਰਾ ਆਪਣਾ ਸੂਟ ਦੇਖੋ ਮੈਂ ਛੱਡ ਦਿੰਦੀ ਹੁੰਦੀ ਹਾਂ, ਫਿਰ ਮੇਰੇ ਮਨ 'ਚ ਦੇਖੋ ਲਾਲਚ ਆ ਜਾਂਦਾ, ਮੈਂ ਲਾਲਚੀ ਬਹੁਤ ਹਾਂ। ਲਾਲਚ ਮਤਲਬ ਇਹ ਨਹੀਂ ਹੈਗਾ ਵੀ ਮਤਲਬ ਕਿ ਐਂ ਹੋ ਜਾਂਦਾ ਵੀ ਜਿੱਥੇ ਮੈਂ ਆਪਣਾ ਸੂਟ ਬਣਾਉਂਗੀ, ਚਲੋ ਕਸਟਮਰ ਦਾ ਬਣਾ ਦਿੰਦੀ ਹਾਂ, ਕਸਟਮਰ ਮੈਂ ਨਾਰਾਜ਼ ਨਹੀਂ ਕਰਦੀ ਹੈਗੀ। ਮੈਂ ਚਾਹੇ ਸੂਟ ਜਿਹੜਾ ਹੈਗਾ ਆਪਣਾ ਬਾਅਦ 'ਚ ਚਾਹੇ ਸਾਲ ਲੰਘ ਜਾਵੇ ਉਹਨੂੰ, ਹੈ ਨਾ ਵੀ, ਪਰ ਮੈਂ ਐਵੇਂ ਨਹੀਂ ਹੈਗੇ ਵੀ ਆਪਣੇ ਸੂਟ ਨੂੰ ਮੈਂ ਪਹਿਲ ਨਹੀਂ ਦਿੰਦੀ ਗੀ। ਪਹਿਲਾਂ ਮੇਰੇ ਲਈ ਕਸਟਮਰ ਨੇ, ਕਸਟਮਰਾਂ ਦਾ ਸੂਟ ਪਹਿਲਾਂ ਮੈਂ ਰੈਡੀ ਕਰਦੀ ਹਾਂ। ਆਪਣੇ ਸੂਟ ਤਾਂ ਮੈਂ ਮਤਲਬ ਕਿ ਜਦੋਂ ਰਿਵਾਜ਼ ਨਿਕਲ ਜਾਂਦਾ ਨਾ, ਉਹਦੀ ਉਹੀ ਸਟਿਚ ਕਰਦੀ ਹੁੰਦੀ ਹਾਂ, ਲੈ ਆਉਂਦੇ ਹੁੰਦੇ ਹਾਂ। ਪਰ ਕਦੇ ਵੀ ਮੈਨੇ ਅੱਜ ਤੱਕ ਰਿਵਾਜ਼ ਦੇ ਹਿਸਾਬ ਨਾਲ ਸੂਟ ਨਹੀਂ ਪਾਇਆ, ਜਿਵੇਂ ਹੁਣ ਕਿਸ ਚੀਜ਼ ਕਿਹੜੇ ਕਲਰ ਦਾ ਜਾਂ ਕਿਸ ਚੀਜ਼ ਦਾ ਟਰੈਂਡ ਹੈ, ਉਹ ਯਾਨੀ ਕਿ ਜਦੋਂ ਤੱਕ ਨਿਕਲ ਜਾਂਦਾ ਉਹ ਤੋਂ ਉਦੋਂ ਮੇਰੇ ਸੂਟ ਬਣਦਾ ਹੁੰਦਾ, ਠੀਕ ਹੈ ਜੀ। ਆਹ ਦੇਖੋ ਇੱਥੇ ਮੈਨੇ ਲੈਸ ਵਗੈਰਾ ਆਪਣੀ ਲੱਗ ਗਈ ਹੈ ਤੇ ਹੁਣ ਆਪਾਂ ਸਾਰੇ ਇਹਨੂੰ ਕੰਪਲੀਟ ਕਰ ਦੇਵਾਂਗੇ। ਇੰਝ ਕਰਕੇ ਆਪਾਂ ਨੇ ਸਾਰਾ ਸੂਟ ਆਪਣਾ ਰੈਡੀ ਕਰ ਲਿਆ, ਲੈਸਾਂ ਵਗੈਰਾ ਲਗਾ ਲਈ ਸੀਗੀ ਬਾਹਾਂ 'ਤੇ ਵੀ। ਤੇ ਕਿਵੇਂ ਦੀ ਲੱਗੀ ਅੱਜ ਦੀ ਵੀਡੀਓ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਮੇਰੀਆਂ ਹੋਰ ਭੈਣਾਂ ਦੇ ਵੀ ਵੀਡੀਓ ਜਿਹੜੀ ਕੰਮ ਆ ਜਾਵੇ, ਠੀਕ ਹੈ ਜੀ। ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।